ਮਤਲਬ ਕਹਿਣ ਲਈ ਕੁਝ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਝ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ, ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ
ਡੈਡ, ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ 'ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਇੰਨਾ ਔਖਾ ਹੋਊਗਾ। ਡੈਡ ਜੋ ਸਾਡੇ ਲਈ ਸੀ, ਉਹ ਮੈਂ ਸ਼ਬਦਾਂ 'ਚ ਵੀ ਨਹੀਂ ਦੱਸ ਸਕਦੀ। But best way to explain him is that he was like water. ਉਹ ਜਿੰਨੇ ਟ੍ਰੈਡੀਸ਼ਨਲ ਨੇ, ਉਨੇ ਹੀ ਮਾਡਰਨ ਵੀ ਨੇ। ਆਪਾਂ ਸਾਰੇ ਕਹਿੰਦੇ ਆ ਦੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ, ਬਟ ਉਹ ਆਪ ਵੀ ਹਰ ਇੱਕ ਜਨਰੇਸ਼ਨ 'ਚ ਢਲ ਜਾਂਦੇ ਨੇ। ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ, ਉਹ ਹਮੇਸ਼ਾ ਸਾਡੇ 'ਚ ਹੈਗੇ ਨੇ। ਆਹ 2 ਸਾਲਾਂ 'ਚ ਡੈਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ। ਉਹ ਮੇਬੀ ਸਾਰਿਆਂ ਲਈ ਐਕਟਰ ਸੀ, ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ, ਹੈਗੇ ਨੇ। ਆਹ ਟਾਈਮ 'ਚ ਡੈਡ the one of the stress ਹੁੰਦਾ ਸੀ ਦੈਟ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ, ਆਪਣਾ ਸਮਾਂ ਖਰਾਬ ਕਰ ਰਹੇ ਨੇ। ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਦੈਟ ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ। ਡੈਡ ਤੇ ਪੁਖਰਾਜ ਜਦੋਂ ਘਰ ਲੈ ਰਹੇ ਸੀ ਨਾ, ਤਾਂ ਮਾਸਟਰ ਬੈੱਡਰੂਮ ਪਿੱਛੇ ਲੜਾਈ ਚੱਲ ਰਹੀ ਸੀ ਕਿ ਕੌਣ ਲਊਗਾ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਡੈਡ, ਉਹ ਤੁਹਾਡਾ ਘਰ ਸੀ, ਉਹ ਤੁਹਾਡਾ ਕਮਰਾ ਸੀ, ਤੁਹਾਡਾ ਹੈ ਤੇ ਤੁਹਾਡਾ ਰਹੂਗਾ। ਇੱਕ ਡਾਟਰ ਆਪਣੇ ਫਾਦਰ ਦੀ ਆਲਵੇਜ਼ ਤਾਰੀਫ ਕਰੂਗੀ, ਬਟ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਜਦੋਂ ਉਹ ਓਨਾ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰ ਇਨ ਲਾਅ ਦੇ ਦਿਲ 'ਚ ਵੀ ਬਣਾ ਕੇ ਜਾਵੇ। ਤੇ ਮੇਰੇ ਦਿਲ 'ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ। ਕਹਿੰਦੇ ਆ that people you love don't really go anywhere. You just meet them on the other side. So we'll meet, and we always love him and always.